ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਛੇ ਮਾਰਚ ਆ ਦੋਸਤੋ ਤਰੀਕ, ਤੁਸੀਂ ਨੋਟ ਕਰ ਲਓ, ਸਮਾਂ ਮਾਰਨਿੰਗ ਦੇ ਕੋਈ ਦਸ ਕੁ ਵਜੇ ਦਾ। ਅਮਰਤ ਵੀਰ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਇਸ ਕਵਰ ਦੇ ਵਿੱਚ ਟੋਟਲ ਪੰਜ ਪਸ਼ੂ ਦਿਖਾਉਣੇ ਆ ਤੁਹਾਨੂੰ। ਤਿੰਨ ਆ ਤੁਸੀਂ ਵੇਖ ਰਹੇ ਜੇ, ਤਿੰਨ ਵਹਿੜਾਂ ਨੇ ਤੇ ਦੋ ਮੱਝਾਂ। ਪਸ਼ੂ ਆਲਮੋਸਟ ਸਾਰੇ ਸੂਏ ਸਵਾਏ ਆ। ਬਾਕੀ ਡਿਟੇਲ ਅਮਰਤ ਦੇ ਨਾਲ ਗੱਲਬਾਤ ਕਰਕੇ ਆਪਾਂ ਲੈ ਲਾਂਗੇ ਉਹਨਾਂ ਤੋਂ ਪੂਰੀ ਜਾਣਕਾਰੀ। ਸੋ ਪੱਖੂਪੁਰਾ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਆ ਤੇ ਖਾਸ ਵਿਜ਼ਿਟ ਤੁਸੀਂ ਘੜਕੇ ਕਰਨੀ ਆ, ਤੇ ਚੋਲਾ ਸਾਹਿਬ ਪਿੰਡ ਵੀ ਬਿਲਕੁਲ ਨਜ਼ਦੀਕ। ਆਓ ਲੈਂਦੇ ਹਾਂ ਵਧੇਰੇ ਡਿਟੇਲ ਅਮਰ ਦੇ ਨਾਲ ਗੱਲਬਾਤ ਕਰਕੇ। ਸੋ ਕੱਲੇ ਕੱਲੇ ਪਸ਼ੂ ਦੀ ਦੋਸਤੋ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜਰੂਰ ਜੁੜੇ ਰਹੋ। ਸਭ ਤੋਂ ਪਹਿਲਾਂ ਅਮਰਤ ਬਾਈ, ਕੀ ਹਾਲ ਚਾਲ ਨੇ?
ਬਹੁਤ ਵਧੀਆ ਭਰਾ ਜੀ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਠੀਕ ਠਾਕ ਮਹਾਰਾਜ?
ਹਾਂਜੀ ਹਾਂਜੀ।
ਚਲੋ ਸ਼ੁਕਰ ਅਮਰਤ। ਅੱਛਾ ਅਮਰਤ, ਅੱਜ ਪਸ਼ੂ ਆਪਣੇ ਕੋਲ ਪੰਜ ਵਿਕਾਊ ਨੇ।
ਵੀਰੇ ਪੰਜ ਆ ਆਪਣੇ ਤੋਂ, ਦੋ ਤਿੰਨ ਵੈੜਾਂ ਸੂਈਆਂ ਵਾ, ਇੱਕ ਵੈੜ ਬੱਚੇ ਬਣਾਈ, ਛੇ ਆ ਵੈੜਾਂ, ਤਿਆਰ ਵੈੜਾਂ ਹੋ ਗਈਆਂ, ਦੋ ਮੱਝਾਂ।
ਠੀਕ ਹੈ ਜੀ। ਆਹ ਦੋ ਮੱਝਾਂ ਨੇ, ਚਾਰ ਵਹਿੜਾਂ ਆ ਗਈਆਂ।
ਹਾਂਜੀ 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 ਹਾਂਜੀ।
ਪਸ਼ੂ ਸਾਰੇ ਸੂਏ ਸਵਾਏ ਫਿਰ ਕਿੰਨੇ ਕਿੰਨੇ ਦਿਨਾਂ ਦੇ ਵਿੱਚ ਆ ਵੈਸੇ?
ਵੀਰੇ ਇੱਕ ਤੇ ਵੱਛੀ ਸੂਈ ਆ ਜਿਹੜੀ ਤੀਜੇ ਨੰਬਰ ਵਾਲੀ ਆ, ਆ ਜਿਹੜੀ ਵਿਚਕਾਰੇ ਵਾਲੀ, ਇਹ ਤੇ ਪਰਸੋਂ ਦੀ ਸੂਈ ਆ, ਬੌਲੀ ਹੈਗੀ ਪੰਦਰਾਂ ਕਿਲੋ।
ਨਾ
ਉਹ ਸੱਤਾਂ ਅੱਠਾਂ ਦਿਨਾਂ ਦੀ ਸੂਈ, ਇਹ ਵੀ ਸੱਤਾਂ ਅੱਠਾਂ ਦਿਨਾਂ ਦੇ ਵਿੱਚ ਵਿੱਚ ਹੀ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਆ, ਠੀਕ ਆ, ਠੀਕ ਆ।
ਹੂੰ।
ਲੈ ਵੀ ਅਮਰਤ, ਇੱਕ ਨੰਬਰ ਬੋਲ ਦੇ ਵੀਰ ਆਪਣੇ ਸੰਪਰਕ।
ਆਪਣਾ ਨੰਬਰ ਹੈ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ, ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ।
ਠੀਕ ਹੈ ਜੀ। ਲਓ ਦੋਸਤੋ, ਨੰਬਰ ਸਕਰੀਨ ਤੇ ਚੱਲਣ ਡਏ ਨੇ।
ਹਾਂਜੀ ਹਾਂਜੀ।
ਵੈਸੇ ਪਸ਼ੂ ਆਪਾਂ ਤੁਹਾਨੂੰ ਕੱਲੇ ਕੱਲੇ ਨਗ ਦੀ ਡਿਟੇਲ ਲੈ ਕੇ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ। ਸਟਾਰਟ ਇੱਧਰੋਂ ਹੀ ਕਰਦੇ ਆ ਸ਼ੁਰੂਆਤ।
ਹਾਂਜੀ ਹਾਂਜੀ, ਇਹ ਵੱਛੀ ਤੋਂ ਕਰਨੀ
ਲੈ ਵੀ ਇਹ ਵੱਛੀ ਦੀ ਕਰੀਏ ਡਿਟੇਲ ਸਾਂਝੀ ਅਮਰਤ। ਸੂਆ ਕਿੰਨਵਾਂ ਸੂਈ ਆ?
ਵੀਰੇ। ਪਹਿਲਣਾ, ਚਾਰ ਦੰਦ ਦਾ ਮੂੰਹ।
ਪਹਿਲਣ ਚੌਗੀ ਆ।
ਹਾਂਜੀ।
ਲਓ ਵੀ ਪਹਿਲਾ ਸੂਆ ਦੋਸਤੋ, ਮੂੰਹੋਂ ਚਾਰ ਦੰਦ ਚੌਗੀ ਆ ਵੱਛੀ।
ਹਾਂ
ਬਾਕੀ ਆ ਥਣ ਲੇਵਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਚਾਰ ਥਾਣਾ, ਸਪੇਸ ਪੂਸ ਚੰਗੀ ਆ, ਵਿਰਲਾ ਬੁਰਲਾ ਤੇ ਥਾਣਾ ਪੂਰਾ। ਤੇ ਦਿਨ ਅੱਜ ਕਿੰਨੇ ਹੋ ਗਏ ਇਹਨੂੰ ਸੂਈ ਨੂੰ?
ਵੀਰੇ ਹਫਤਾ ਹੋ ਗਿਆ ਇਹਨੂੰ।
ਹਫ਼ਤੇ ਕੁ ਦੀ ਸੂਈ ਆ।
ਹਾਂ, ਹਫਤੇ ਕੁ ਦੀ।
ਬੱਚਾ ਮਗਰ ਕਿਹੜਾ ਜੀ?
ਵੱਛਾ ਵੀਰੇ ਆਵੇ,
ਲਓ ਜੀ, ਆਹ ਡੱਬਾ ਬੱਚਾ ਮਗਰ। ਆਹ ਲਓ ਜੀ,
ਉਹ ਠੰਡੀ ਧੀਰੀ ਆ।
ਠੀਕ ਹੈ ਜੀ। ਲਓ ਜੀ, ਹਫ਼ਤੇ ਦੀ ਸੂਈ ਆ। ਦੁੱਧ ਦੱਸਿਓ ਇੱਕ ਵਾਰੀ ਫੇਰ ਕਿੰਨਾ?
ਵੀਰੇ ਦਸ ਕਿਲੋ ਹੈਗਾ।
ਦਸ ਕਿਲੋ।
ਹਾਂ, ਦਸ ਗਿਆਰਾਂ ਕਿਲੋ।
ਲਓ ਜੀ, ਦਸ ਗਿਆਰਾਂ ਦਸ ਕੁ ਕਿਲੋ ਦੋਸਤੋ ਹੁਣ ਦੁੱਧ ਮੰਨ ਕੇ ਕੋਈ ਸੌਦਾ ਕਰ ਲਿਓ। ਤੇ ਹਫ਼ਤਾ ਖੰਡ ਸਮਾਂ ਹੋ ਗਿਆ ਹਫ਼ਤੇ ਕੁ ਦੀ ਸੂਈ।
ਚੰਗੀ ਆ ਤਾਂ ਸੀਲ ਬਹੁਤ ਜ਼ਿਆਦੀ ਆ, ਉਹੋ ਜਿਹੀ ਸ਼ੂਕਰ ਨਹੀਂ ਹੈਗੀ, ਠੰਡੀ ਧੀਰੀ।
ਅੱਛਾ ਅੱਛਾ ਜੀ। ਲੈ ਵੀ ਥਣ ਥੁਣ ਵੀ ਪੂਰਾ ਹੱਥੀ ਚਵਾਈ ਲਈ ਹੈ।
ਹਾਂ, ਥਣ ਪੂਰਾ ਵਧੀਆ, ਪੂਰੀ ਵਧੀਆ ਚਵਾਈ ਵਾਲਾ ਥਣ।
ਲੈ ਲਓ ਜੀ,
ਸੀਲ ਸੂਲ ਬਹੁਤ ਜ਼ਿਆਦੀ ਵੀਰੇ, ਪਹਿਲਾਂ ਠੰਡੀ ਧੀਰੀ ਆ, ਇਹ ਨਹੀਂ ਜਿੱਧਰੋਂ ਮਰਜ਼ੀ ਆ ਵੇਖੋ।
ਲਓ ਦੋਸਤੋ, ਪਹਿਲੇ ਨੰਬਰ ਤੇ ਵੈੜ ਆ, ਬਾਕੀ ਠੰਡੀ ਧੀਰੀ ਆ, ਸੀਲ ਸਲੱਗ ਪੂਰੀ। ਲੈ ਵੀ ਅੱਗੋਂ ਪਿੱਛੋਂ ਜਿਹੜੇ ਬੰਨੇ ਮਰਜ਼ੀ ਚੋਈ ਚੱਲੋ ਹੈ। ਲੈ ਜੀ ਅਮਰਤ, ਕੀ ਮੁੱਲ ਰਹੂਗਾ ਵੀਰੇ ਲੈਣ ਦੇਣ ਦਾ?
ਹਾਂ, ਠੰਡੀ ਆ ਓਦਾਂ। ਮੁੱਲ ਤਾਂ ਵੀਰੇ ਜੇ ਅਸੀਂ ਦੁੱਧ ਕਰਕੇ ਵੇਚੀਏ ਫਿਰ ਤੇ ਚਾਲੀ ਦੀ ਦੇਵਾਂਗੇ।
ਹਾਂਜੀ,
ਹੁਣ ਮੁੱਲ ਇਹਦਾ ਚਾਲੀ ਹਜ਼ਾਰ, ਅਠੱਤੀ ਹਜ਼ਾਰ ਚ ਮਾਨਤਾਨ ਕਰਦਾ।
ਅਠੱਤੀ ਚ।
ਹਾਂ ਹਾਂ
ਠੀਕ ਹੈ ਜੀ। ਲਓ ਦੋਸਤੋ, ਅਠੱਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਮਗਰ ਬੱਚਾ ਇੱਕ ਵਾਰੀ ਤੁਸੀਂ ਫੇਰ ਦੇਖ ਲਓ, ਆਹ ਮੇਲ ਕਾਫ ਆ, ਹਫਤੇ ਕੁ ਦੀ ਸੂਈ ਆ ਕਰਮਾਂ ਵਾਲੀ, ਬਾਕੀ ਦਸ ਕਿਲੋ ਦੁੱਧ ਤਿਆਰ ਆ। ਠੀਕ ਆ, ਤੇ ਚੋਣ ਚਾਣ ਚੋਣ ਚਾਣ ਇੱਕ ਨੰਬਰ ਆ, ਬਾਕੀ ਜਿੱਦਾਂ ਮਰਜ਼ੀ ਕੋਈ ਵੀਰ ਆਣ ਕੇ ਤਸੱਲੀ ਕਰੀ ਚੱਲੇ।
ਹਾਂ, ਪੂਰਾ ਵਧੀਆ ਦੁੱਧ ਆ, ਦੁੱਧ ਬਾਰਾਂ ਤੇਰਾਂ ਕਿਲੋ ਦੇਈ ਜਾਣਾ ਵੀਰੇ। ਹਾਂ
ਤੇ ਲਵੀ ਜੀ ਆ, ਠੀਕ ਆ ਜੀ, ਜਿੱਦਾਂ ਕਿ ਮੂੰਹੋਂ ਚਾਰ ਦੰਦ, ਚਾਰ ਦੰਦ।
ਹਾਂ, ਪਿਓਰ ਚਾਰ ਦੰਦ
ਅੱਗੇ ਸੈਕਿੰਡ ਨੰਬਰ ਤੇ ਆ ਜਿਹੜੀ ਵਹਿੜ ਆ ਗਈ ਹੈ ਵੀਰ।
ਵੀਰੇ, ਦੂਜਾ ਮੰਨ ਲੈ ਕੋਈ ਤੀਜਾ ਸੂਆ ਮੰਨ ਲੈ।
ਅੱਛਾ ਜੀ,
ਇਹ ਪਰਸੋਂ ਦੀ ਵੈੜ ਸੂਈ ਆ, ਘੇਰ ਦੀ ਵੱਛੀ ਆ ਗਈ ਮਗਰ, ਗੇਰ ਚ ਆਵੇ, ਕੰਨ ਕੁੰਡੇ ਹੁੰਦੇ, ਧੁੰਨ ਵੀ ਹੈਗਾ, ਸਾਰੀਆਂ ਨਿਸ਼ਾਨੀਆਂ ਕਰਦੀ ਪੂਰੀ।
ਮਗਰ ਗਿਰ ਆ ਗਈ ਆ। ਕਿਹੜੀ ਆ ਬੱਚੀ? ਲਓ ਜੀ, ਨਾੜੂ ਨਾਲ ਆ ਬੱਚੇ ਦੇ।
ਹਾਂ, ਪਰਸੋਂ ਪਰਸੋਂ ਹੀ ਸੂਈ ਆ, ਬੌਲੀ ਬਣਦੀ ਆ, ਕੋਈ ਬਣਾ ਕੇ ਵੇਖ ਲੈ।
ਲਓ ਵੀ ਪਰਸੋਂ ਦੀ। ਅੱਛਾ ਅੱਛਾ, ਬੌਲੀ ਦੋ ਤਿੰਨ ਡੰਗ ਹੁਣ ਚਵਾਈ ਹੋ ਗਈ ਚਾਰ ਟਾਈਮ। ਕਿੰਨਾ ਕੀ ਥੱਲੇ,
ਹਾਂ, ਅੱਜ ਵੀਰੇ ਤੀਜੇ ਦਿਨ ਹੋਈ ਚ ਬਾਈ।
ਕਿੰਨਾ ਕੁ ਬੋਲਾ ਕਾਊਂਟ ਕੀਤਾ ਜੇ?
ਪੰਦਰਾਂ ਕਿਲੋ ਹੈਗਾ।
ਪੰਦਰਾਂ ਕਿਲੋ।
ਹਾਂ, ਥਾਣ ਥੂਣ ਬਹੁਤ ਸੋਹਣਾ ਵੱਛੀ।
ਲਓ ਸੂਆ ਤੀਜਾ ਦੱਸਿਆ ਜੀ।
ਹਾਂਜੀ ਹਾਂਜੀ, ਤੀਜਾ ਤੀਜਾ।
ਲਓ ਵੀ ਤੀਜਾ ਸੂਆ ਦੋਸਤੋ, ਕੱਦ ਵੱਡਾ, ਮੀਡੀਅਮ ਤੋਂ ਉੱਚੀ ਆ। ਬਾਕੀ ਹਵਾਨਾ ਲੇਵਾ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਮਗਰ ਵੀ ਬੱਚੀ ਫੀਮੇਲ ਕਾਫ। ਠੀਕ ਹੈ। ਆ ਨਿਸ਼ਾਨ ਆਪਣੇ ਦੂਜੇ ਅਮਰਤ, ਚੋਣ ਚਣ ਵੀਰ ਕਿਦਾਂ
ਚੋਣ ਵੀਰੇ ਇੱਕ ਨੰਬਰ ਹੋਊਗੀ ਐਨ ਐਨ ਇੱਕ ਨੰਬਰ ਵੀਰੇ।
ਅਗਲੇ ਪਿਛਲੇ ਥਣਾਂ ਦੀ? ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਚੋਣ ਚਾਣ ਇੱਕ ਨੰਬਰ ਆ, ਚਾਹੇ ਕੋਈ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਚੋ ਕੇ ਤਸੱਲੀ ਕਰ ਲੇ।
ਉਹ ਮਤਲਬ ਠੰਡੀ ਧੀਰੀ ਆ, ਜੂੜ ਪਾ ਕੇ ਚੋਈ ਦੀ ਆ। ਸਾਹੀਵਾਲ ਦਾ ਕ੍ਰੋਸ ਜਿਹਾ ਆ ਜਾਂਦਾ ਵਿੱਚ।
ਜੂੜ ਪਾਈ ਦਾ।
ਹਾਂਜੀ, ਜੂੜ ਪਾਈਦਾ, ਪਰ ਪਾਲਾ ਪਰ ਨਾ ਪਾਲਾ, ਪਰ ਆਪਾਂ ਪਾਈਦਾ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਜੂੜ ਵੈਸੇ ਪਾਈਦਾ, ਵੰਗਾ ਵੁੰਗਾ ਪਾ ਕੇ ਵੀਰਾਂ ਦਾ ਵਿੱਚ ਚਵਾਈ ਕਰਦੇ ਆ। ਬਾਕੀ ਥਣ ਥੁਣਾ ਤੁਸੀਂ ਵੇਖ ਕੇ ਚੈੱਕ ਕਰ ਲਓ। ਠੀਕ ਆ, ਇਹਦੇ ਥੱਲੇ ਇੱਕ ਵਾਰੀ ਦੁੱਧ ਬੌਲਾ ਆਪਣਾ ਰਿਪੀਟ ਕਰ ਦਈਏ, ਬੌਲਾ ਕਿੰਨਾ ਕਾ?
ਵੀਰੇ। ਬੋਲਾ ਚੌਦਾਂ ਪੰਦਰਾਂ ਕਿਲੋ ਆ, ਦੁੱਧ ਵੀਹ ਕਿਲੋ ਦੇਈ ਜਾਣਾ ਗਾਂ ਨੇ, ਵੱਡੀ ਆ ਪੂਰੀ।
ਅੱਛਾ ਜੀ, ਚਵਾ ਦੂ ਵੀਹ ਕਿਲੋ।
ਹਾਂ ਵੀਰੇ, ਨਾਰਮਲ ਚਵਾਊਗੀ, ਥਾਣ ਸੋਹਣਾ ਲੱਗਾ ਗਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਉਹ ਵੀ ਚਲੋ ਚੰਗੀ, ਜਿੰਨੀ ਵੀ ਭਾਰੀ ਵਜਨ ਵਾਲੀ ਗਾਂ ਵਾ, ਉਹੋ ਜਿਹੀ ਛੋਟੀ ਤੇ ਹੈ ਨਹੀਂ।
ਲਓ ਜੀ, ਲਓ ਦੋਸਤੋ, ਹੁਣ ਤੇਰਾਂ ਚੌਦਾਂ ਤੇਰਾਂ ਚੌਦਾਂ ਬੌਲੇ ਤੇ ਚੱਲਣ ਡਈ ਆ।
ਹਾਂ
ਬਾਕੀ ਵੀਹ ਕਿਲੋ ਦੁੱਧ ਅਮਰਤਾਂ ਦਾ ਭਰ ਦੂਗੀ। ਠੀਕ ਆ, ਮਗਰ ਵੀ ਵੱਛੀ ਆ, ਕੱਦ ਵੱਡਾ ਤੇ ਮੁੱਲ ਕੀ ਰਹੂਗਾ ਇਹਦਾ?
ਹਾਂਜੀ ਵੀਰੇ, ਮੁੱਲ ਇਹਦਾ ਸੱਤਰ ਕਰ ਲਈਏ ਪਰ ਪਝੱਤਰ ਕਰ ਲਈਏ, ਪੈਂਹਠ ਹਜ਼ਾਰ ਚ ਮਾਨ ਕਰ ਦਾਂਗੇ, ਤਰੇਹਠ ਦੀ ਦੇ ਦਾਂਗੇ।
ਤਰੇਹਠ ਹਜ਼ਾਰ ਦੀ।
ਹਾਂ, ਹੋਰ ਵੀ ਕਰਾਂਗੇ, ਕੋਈ ਨਹੀਂ, ਵੀਰ ਫੋਨ ਲਾਵੇ ਕੋਈ,
ਠੀਕ ਹੈ ਜੀ। ਲਓ ਜੀ, ਤਰੇਹਠ ਹਜ਼ਾਰ ਦੀ ਦੋਸਤੋ ਯੈਸ ਨੋ ਵੀਰਾਂ ਦਾ ਵੀ ਕਰਾਂਗੇ, ਪੈਂਹਠ ਹਜ਼ਾਰ ਡਿਮਾਂਡ ਆ।
ਉਹਦੇ ਵਿੱਚ ਉਹਦੇ ਵਿੱਚੋਂ ਮਾਨਤਾਨ ਕਰਾਂਗੇ।
ਥਣ ਪੂਰਾ ਲੰਬਾ, ਮੁੱਠੀ ਥਣ ਆ, ਹੱਥੀ ਚਵਾਈ ਦਾ ਥਣ ਆ ਜਿੱਦਾਂ ਆਪਾਂ।
ਪੂਰਾ ਵਧੀਆ ਥਾਣਾ, ਰੋਕ ਰੋਕ ਦਾ ਥਾਣਾ।
ਹਾਂ,
ਇਹ ਨਹੀਂ ਥਣ ਛੋਟਾ, ਕੋਈ ਫੋੜ ਛਾਂਗ ਨਹੀਂ ਹੈਗੀ ਇਸ।
ਅੱਛਾ ਅਮਰਤ, ਜੇਰ ਜੂਰ ਆਪਣੇ ਕੋਲ ਪਈ ਸੀ ਇੱਥੇ?
ਹਾਂ ਵੀਰੇ, ਜੇਰ ਮਤਲਬ ਆਪਾਂ ਲਿਆਂਦੀ ਸੂਈ ਮੌਕੇ ਦੀ।
ਹਾਂ,
ਹਾਂ, ਪੂਰੀ ਪ੍ਰੋਪਰ ਜੇਰ ਆ ਆਪਾਂ ਨੂੰ, ਡਰਨ ਦੀ ਲੋੜ ਨਹੀਂ ਕੋਈ ਵੀ।
ਠੀਕ ਆ, ਠੀਕ ਆ, ਠੀਕ ਆ ਭਰਾ।
ਹਾਂਜੀ ਹਾਂਜੀ।
ਅੱਛਾ ਅਮਰਤ, ਜਿਹੜੀ ਆਪਣੇ ਕੋਲ ਤੀਸਰੇ ਨੰਬਰ ਤੇ ਆ ਗਈ ਵੈੜ।
ਇਹ ਵੀ ਵੀਰੇ ਪਹਿਲਣ ਸੂਈ ਹੈ, ਦੰਦੋਂ ਨੂੰ ਜਵਾਨ ਆ ਵੇਖ।
ਲਓ ਜੀ, ਪਹਿਲਾ ਸੂਆ ਦੋਸਤੋ, ਵੈਸੇ ਦੰਦੋਂ ਜਵਾਨ ਆ, ਠੀਕ ਆ ਜੀ, ਦੰਦ ਪ੍ਰੋਪਰ ਪੂਰੇ ਕੀਤੇ ਆ।
ਹੂੰ।
ਤੇ ਸੂਈ ਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਵੀਰੇ ਇਹਨੂੰ ਵੀ ਹਫਤਾ ਹੀ ਹੋਇਆ ਜੀ।
ਹਫ਼ਤੇ ਕੁ ਦੀ।
ਹਾਂ, ਇਹਦੇ ਥੱਲੇ ਵੀ ਦਸ ਕਿਲੋ ਦੁੱਧ ਆ।
ਲਓ ਜੀ, ਦਸਾਂ ਕੁ ਦਿਨਾਂ ਦੀ ਦੋਸਤੋ, ਹਫ਼ਤੇ ਕੁ ਦੀ ਸੂਈ ਆ ਤੇ ਦਸ ਕਿਲੋ ਦੁੱਧ।
ਐਚ ਐਫ ਦਾ ਕ੍ਰੋਸ ਆ ਗਈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਲਓ ਜੀ, ਹਫ਼ਤੇ ਦੀ ਸੂਈ ਆ, ਦਸ ਕਿਲੋ ਦੁੱਧ। ਸੋ ਬਾਕੀ ਥਣ ਇੱਕ ਵਾਰੀ ਤੁਸੀਂ ਨੇੜਿਓਂ ਬਿਲਕੁਲ ਵੇਖ ਕੇ ਚੈੱਕ ਕਰੋ, ਪੂਰਾ ਕੁਆਲਿਟੀ ਦਾ ਥਣ ਆ, ਹੱਥੀ ਚਵਾਈ ਵਾਲਾ।
ਦੁੱਧ ਵੀਰੇ ਬਾਰਾਂ ਤੇਰਾਂ ਕਿਲੋ ਵੀ ਭਰੀ ਜਾਊਗੀ। ਚੱਲ ਜਿੰਨੀ ਵੀ ਆ ਚੰਗੀ ਆ ਵੱਛੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਹਾਈਟ ਮੀਡੀਅਮ ਦੇ ਵਿੱਚ ਆ, ਮੀਡੀਅਮ ਹਾਈਟ ਮੰਨ ਕੇ ਸੌਦਾ ਕਰ ਲਿਓ। ਤੇ ਮਗਰ ਦੇ ਬੱਚਾ ਬੱਚੀ ਹੈ।
ਵੱਛਾ ਵੱਛਾ ਵੀਰੇ ਉਹ ਦੋ ਨੰਬਰ।
ਲਓ ਜੀ, ਵਿਖਾ ਦਾਂਗੇ ਨਾੜੂ ਦੇ ਬੱਚਾ, ਠੀਕ ਆ।
ਚੰਗੀ ਆ ਵੱਛੀ ਜਿੰਨੀ।
ਸੰਭਲ ਕੇ, ਹੌਲੀ ਹੌਲੀ ਹੌਲੀ।
ਆ ਬੱਚਾ ਜੋ।
ਲੈ ਵੀ ਬੱਚਾ ਮਗਰ ਆ ਦੋਸਤੋ, ਬਾਕੀ ਇਹ ਨਾੜੂ ਬਿਲਕੁਲ ਬੱਚੇ ਦੇ ਨਾਲ, ਠੀਕ ਆ।
ਹਾਂਜੀ
ਤੇ ਸੂਆ ਪਹਿਲਾ ਸੂਈ ਹੈ, ਹੁਣ ਦਸ ਕੁ ਕਿਲੋ ਤੇ ਚੱਲਣ ਡਈ ਆ ਦੁੱਧ।
ਵੀਰ।
ਨਾਰਮਲੀ ਜੇਕਰ ਦੋਸਤੋ ਗੱਲ ਕਰ ਲਈਏ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਬਾਰਾਂ ਤੱਕ ਵੀ ਤੁਸੀਂ ਚੋ ਸਕਦੇ ਹੋ, ਠੀਕ ਹੈ।
ਆ ਇਹਨਾਂ ਕੋ ਵੀਰੇ ਭਰੀ ਜਾਊਗੀ। ਹਾਂ
ਤੇ ਚੋਣ ਚਾਣ ਵੈਸੇ ਹੈ ਪੋਲੀ ਬਿਲਕੁਲ।
ਆ ਵੀਰੇ ਪੂਰੀ ਵਧੀਆ ਚੋਣ ਨਿੱਗਰ, ਭੂਰ ਛਿੱਟਾ ਨਹੀਂ ਕੋਈ ਵੀ ਹੈਗਾ, ਉਹ ਵੀ ਠੰਡੀ ਧੀਰੀ ਆ।
ਅੱਛਾ ਅੱਛਾ, ਹਾਂ। ਤੇ ਇਹਦਾ ਮੁੱਲ ਕੀ ਰਹੂਗਾ ਅਮਰਤ?
ਵੀਰੇ ਮੁੱਲ ਇਹਦਾ ਵੀ ਚਾਲੀ ਕਰਦੇ, ਇਹਦਾ ਵੀ ਸੈਂਤੀ ਹਜ਼ਾਰ ਦੀ ਹਾਂ ਨਾ ਹੀ ਆ।
ਸੈਂਤੀ ਦੀ।
ਆਹ ਉਹਦੇ ਛੋੜ ਛੱਪਾ ਹੀ ਕਰਾਂਗੇ।
ਲਓ ਵੀ, ਲਓ ਜੀ, ਠੀਕ ਹੈ। ਡਿਮਾਂਡ ਦੋ ਸੌ ਚਾਲੀ, ਸੈਂਤੀ ਹਜ਼ਾਰ ਲੈਣ ਦੇ ਨੇ ਜੈਸ ਨੂੰ ਸੈਂਤੀ ਹਜ਼ਾਰ ਹੈ, ਠੀਕ ਹੈ। ਹਾਂ
ਜਿੰਨੇ ਵੀ ਵੈੜ ਸਾਰੀ ਚੰਗੀ ਆ।
ਹੂੰ ਬਿਲਕੁਲ ਜੀ, ਬਿਲਕੁਲ
ਐਚ ਐਫ ਦਾ ਕ੍ਰੋਸ ਆ ਗਈ, ਚਵਾਈ ਵਾਲਾ ਥਣ ਵਧੀਆ, ਇਹ ਨਹੀਂ ਛੋਟਾ ਕੋਈ।
ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਤੀਸਰੇ ਨੰਬਰ ਤੇ ਤੁਹਾਨੂੰ ਵੈੜ ਦਿਖਾਉਣੀ ਸੀ ਕਿ ਤਿੰਨ ਵੈੜਾਂ, ਇੱਕ ਬਾਹਰ ਦਿਖਾ ਦਾਂਗੇ ਆਪਾਂ ਤੁਹਾਨੂੰ ਲਾਸਟ ਦੇ ਵਿੱਚ, ਫਿਲਹਾਲ ਇੱਕ ਵਾਰੀ ਮੱਝਾਂ ਤੁਹਾਨੂੰ ਦਿਖਾ ਦਈਏ, ਠੀਕ ਆ।
ਹਾਂਜੀ।
ਤੇ ਅਮਰਤ, ਜਿਹੜੀ ਆਪਣੇ ਕੋਲ ਚੌਥੇ ਨੰਬਰ ਤੇ ਮੱਝ ਆ ਗਈ ਆ।
ਇਹ ਦੂਜਾ ਸੂਆ ਸੂਈ ਵੀਰੇ, ਮਗਰ ਕੱਟੀ ਆ।
ਅੱਛਾ, ਮਗਰ ਕੱਟੀ।
ਹਾਂਜੀ ਵੀਰੇ ਇਹਨੂੰ ਵੀ ਇੰਨੇ ਕੁ ਹੋ ਗਏ ਸੱਤ ਅੱਠ ਦਿਨ, ਦਸ ਲਾ ਕੇ ਮੰਨੇ ਕੋਈ।
ਇਹ ਕਿੰਨੇ ਕੁ ਦਿਨਾਂ ਦੀ ਸੂਈ ਅੱਜ? ਲਓ ਜੀ, ਹਫਤਾ ਕੁ ਦੋਸਤੋ ਮੰਨ ਕੇ ਕੋਈ ਵੀਰ ਸੌਦਾ ਕਰ ਕਰ ਸਕਦਾ। ਮਗਰ ਵੀ ਕੱਟੀ ਆ, ਆਪ ਦੂਜਾ ਸੂਆ। ਤੇ ਹੁਣ ਦੁੱਧ ਕਿੰਨੇ ਕੁ ਤੇ ਚੜ ਗਈ ਆ?
ਵੀਰੇ ਨੌ ਕੁ ਕਿਲੋ ਆ।
ਨੌ ਨੌ ਕਿਲੋ ਹੈ।
ਹਾਂਜੀ
ਅਬ ਦੋਸਤੋ ਨੌ ਕਿਲੋ ਦੁੱਧ ਤੇ ਹੁਣ ਚੱਲਣ ਡਈ ਆ, ਹਫਤੇ ਦੀ ਸੂਈ, ਮਗਰ ਵੀ ਕੱਟੀ ਆ, ਦੂਜਾ ਸੂਆ।
ਹਾਂਜੀ
ਬਾਕੀ ਆਪਾਂ ਤੁਹਾਨੂੰ ਤਸੱਲੀ ਨਾਲ ਤੋਰਾ ਤੂਰਾ ਚਲਾ ਕੇ ਇੱਕ ਵਾਰੀ ਵਿਖਾ ਦਿੰਦੇ ਲੰਮਾ। ਲਓ ਜੀ, ਆਹ ਮਗਰ ਕੱਟੀ ਜੇ। ਅਗਲੇ ਪਿਛਲੇ ਥਣਾਂ ਦੀਆਂ ਧਾਰਾਂ ਬਰਾਬਰ ਅਮਰਤ।
ਵੀਰੇ ਓਕੇ ਐਨ ਚੋ ਕੇ ਲਵੇ ਬਣਾ ਕੋਈ।
ਲਓ ਦੋਸਤੋ, ਨੌਂ ਕਿਲੋ ਦੁੱਧ ਇਸ ਝੋਟੀ ਦੇ ਥੱਲੇ ਆ। ਬਾਕੀ ਥਣਾ ਥੁਣਾ ਦੀ ਵੰਡ ਵੁੰਡ ਚੰਗੀ ਆ ਬਿਲਕੁਲ ਆ, ਤੁਸੀਂ ਵੇਖ ਸਕਦੇ ਜੇ।
ਵਿਰਲਾ ਉਰਲਾ ਚੰਗੀਆਂ, ਫਿਰ ਚੋਣ ਵਾਲੀ ਪੋਲੀ ਰੂ ਵਰਗੀ ਆ,
ਅੱਛਾ ਜੀ, ਰੂਹ ਵਰਗੀ ਜਿਹੜੀ ਪੋਲੀ ਵੀਰ ਦੱਸ ਰਿਹਾ ਅਮਰਤ ਵੀ ਬਿਲਕੁਲ ਰੂਹ ਵਰਗੀ ਪੋਲੀ ਆ। ਬਾਕੀ ਸੁੰਦਰਤਾ ਵੀ ਪੂਰੀ ਆ, ਗੁਲਾਈ ਗੁਲੂਈ ਆ ਪੂਰੀ ਸਿੰਗਾਂ ਦੀ, ਬਿਲਕੁਲ ਪਤਲਾ ਜਿਹਾ ਫੇਸ, ਬੂਥੀ ਬਾਥੀ ਦੀ ਬਹੁਤ ਪਿਆਰੀ ਆ, ਸੋਹਣਾ ਫੇਸ ਆ।
ਪੂਰੀ ਵਧੀਆ ਮੈਂ। ਹਾਂਜੀ
ਤੇ ਕੱਦ ਕਾਠ ਵੀ ਜਿਹੜਾ ਦੋਸਤੋ ਸੋਹਣਾ, ਮੀਡੀਅਮ ਹਾਈਟ ਮੰਨ ਕੇ ਲੈ ਜਾਓ ਕੋਈ ਵੀਰ, ਮੀਡੀਅਮ ਆ ਪਰ ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਹੈ।
ਹਾਂ, ਦੁੱਧ ਵਾਲੀ ਮੈਂ ਆ।
ਚੋਣ ਚੋਣ ਪੋਲੀ ਆ, ਨੌਂ ਕਿਲੋ ਧਾਰਾਂ ਇਹਦੇ ਥੱਲੇ ਹੁਣ ਮੌਜੂਦ ਆ।
ਦੁੱਧ ਵੀਰੇ ਵੀ ਬਾਰਾਂ ਕਿਲੋ ਦੇਈ ਜਾਊਗੀ, ਜ਼ਿਆਦਾ ਨਹੀਂ,
ਹਾਂ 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 ਹਾਂ, ਕੋਈ ਗੱਲ ਨਹੀਂ, ਕੋਈ ਗੱਲ ਹਿਲਾ ਦਿਓ ਮਾੜਾ ਜਿਹਾ ਇੱਧਰ ਨੂੰ ਕਰ ਦਿਓ, ਹਿਲਾ ਦਿਓ ਪੂਰੀ ਤਸੱਲੀ ਨਾਲ।
ਥੋੜੀ ਡਰਦੀ ਆ। ਹਾਂ
ਲੈ ਵੀ ਆ ਲਓ ਜੀ, ਠੀਕ ਆ। ਅਮਰ ਤਾਂ ਫਿਰ ਕੀ ਮੁੱਲ ਕਰਦੇ ਆ ਇਸ ਝੋਟੀ ਦਾ?
ਵੀਰੇ ਮੁੱਲ ਤੇ ਬਣਾ ਇਹੋ ਜੀ ਝੋਟੀ, ਤੈਨੂੰ ਪਤਾ ਦੁੱਧ ਤੇ ਕਰਕੇ ਵੇਚੀ ਆ ਨੱਬੇ ਪਚਾਨਵੇਂ ਹਰੀ, ਇਹ ਪਚਾਸੀ ਹਜ਼ਾਰ ਚ ਮਾਨਤਨ ਕਰ।
ਹਾਂ, ਪਚਾਸੀ ਚੋਂ?
ਹਾਂ ਹਾਂਜੀ, ਥੋੜਾ ਬਹੁਤਾ ਹੀ ਕਰਾਂਗੇ ਵੀਰੇ, ਜ਼ਿਆਦਾ ਨਹੀਂ ਹੋਣਾ।
ਠੀਕ ਹੈ ਜੀ। ਕਿੰਨਾ ਕੁ ਮਾਨਤਾਨ ਹੋਊਗਾ? ਕਰ ਦੇ ਚਲ ਹੈ ਤਿਰਾਸੀ ਦੀ।
ਤਿਰਾਸੀ ਦੇ ਦਾਂਗੇ, ਤਿਰਾਸੀ ਦੀ
ਲੈ ਤਿਰਾਸੀ ਹਜ਼ਾਰ ਦੀ ਦੋਸਤੋ ਇਹ ਝੋਟੀ ਮਿਲ ਜੂਗੀ ਤੁਹਾਨੂੰ, ਬਿਲਕੁਲ ਸੱਜਰ ਸੂਈ ਆ, ਹਫ਼ਤੇ ਇੱਕ ਦਾ ਸਮਾਂ ਹੋ ਗਿਆ। ਬਾਕੀ ਇੱਕ ਵਾਰੀ ਬੱਚਾ ਤੁਹਾਨੂੰ ਤਸੱਲੀ ਨਾਲ ਫਿਰ ਦਿਖਾ ਦਈਏ, ਕਿਉਂਕਿ ਅੰਦਾਜ਼ਾ ਲਾ ਲਓਗੇ ਤੁਸੀਂ ਵੀ। ਆਹ ਵੇਖ ਸਕਦੇ ਜੀ, ਠੀਕ ਆ ਜੀ, ਮਗਰ ਕੱਟੀ।
ਕੱਟੀ ਆ ਮਗਰ, ਤੁਹਾਨੂੰ ਪਤਾ ਥੋੜਾ ਮਈਆਂ ਦੀ ਤੇਜ਼ੀ ਵੀਰੇ, ਹੋਰ ਗੱਲ ਕੋਈ ਨਹੀਂ।
ਬਿਲਕੁਲ ਵੀਰ, ਬਿਲਕੁਲ ਕੋਈ ਸ਼ੱਕ ਨਹੀਂ।
ਹਾਂਜੀ, ਸੂਈ ਸਵਾਈ ਮੈਂ ਘੱਟ ਮਿਲਦੀ ਥੋੜੀ।
ਅੱਛਾ ਅਮਰਤ, ਜਿਹੜੀ ਆਪਣੇ ਕੋਲ ਲਾਸਟ ਵਿੱਚ ਇਹ ਮੱਝ
ਵੀਰੇ ਤੋਕੜ ਗੱਭਣ ਆ, ਤਿੰਨਾਂ ਮਹੀਨੇ ਚੈੱਕ ਪਾਸ ਆ,
ਤੋਕੜ ਤੇ ਗੱਭਣ ਚੈੱਕ ਪਾਸ ਹੈ, ਚੈੱਕ ਪਾਸ ਕਿੰਨੇ ਮਹੀਨਿਆਂ ਦੀ ਹੈ?
ਪੂਰੀ ਗਰੰਟੀ ਨਾਲ ਤਿੰਨਾਂ ਦੀ ਵੀਰੇ।
ਤਿੰਨ ਮਹੀਨਿਆਂ ਦੀ ਚੈੱਕ ਪਾਸ। ਹੁਣ ਦੁੱਧ
ਦੁੱਧ ਛੇ ਕਿਲੋ ਦੋਵੇਂ ਟਾਈਮ ਪਹਾੜੇ ਤੇ।
ਦੋਵੇਂ ਟਾਈਮ ਪਹਾੜ ਦੇ ਮਿੱਠੀ ਹੈ ਵੈਸੇ, ਪਹਾੜੇ ਤੇ ਮਿਲਦੀ ਦੋਵੇਂ ਟਾਈਮ।
ਹਾਂ, ਮਿੱਠੀ ਬਹੁਤ ਜ਼ਿਆਦੀ ਆ, ਮਤਲਬ ਧਾਰ ਲੈ ਕੇ ਪੱਠੇ ਵੀ ਨਹੀਂ ਖਾਂਦੀ ਇੰਨੀ ਮਿੱਠੀ।
ਅੱਛਾ ਅੱਛਾ।
ਹਾਂ
ਲਓ ਦੋਸਤੋ, ਤਿੰਨ ਮੰਥ ਦੀ ਗੱਭਣ ਚੈੱਕ ਪਾਸ ਆ, ਛੇ ਕਿਲੋ ਦੁੱਧ ਇਸ ਮੱਝ ਦੇ ਥੱਲੇ ਆ। ਅੱਗੇ ਤੀਜਾ ਸੂਆ ਸੂਗੀ ਫਿਰ ਕਿ ਚੌਥਾ?
ਹਾਂਜੀ ਹਾਂਜੀ, ਨਹੀਂ ਇਹ ਚੌਥਾ ਸੂ ਵੀਰੇ, ਤੀਜੇ ਤੀਜੇ ਹਾਂਜੀ ਹਾਂਜੀ।
ਚੌਥਾ ਸੂਗੀ, ਹੁਣ ਤੀਜੇ ਚੱਲਣ ਡਈ ਆ। ਲਓ ਜੀ, ਸੋ ਕੱਦ ਕੁੱਦ ਪੂਰਾ ਦੋਸਤੋ ਵੱਡਾ, ਵੱਡੇ ਕੱਦ ਵਿੱਚ ਆ, ਬੇਲ ਬੂਲ ਚੰਗੀ ਆ।
ਆਪਾਂ
ਬਾਕੀ ਜਿੰਨੇ ਵੀ ਆ ਸੰਭੀ ਸੁੰਭੀ ਆ ਕਰਮਾਂ ਵਾਲੀ, ਅੱਗੇ ਕੋਈ ਚੰਗਾ ਖਰੀਦਦਾਰ ਮਿਲ ਗਿਆ, ਸੇਵਾ ਤੁਸੀਂ ਕਰ ਲਓਗੇ। ਤਿੰਨ ਕੁ ਮਹੀਨੇ ਦੀ ਗੱਭ ਚੈੱਕ ਪਾਸ ਆ, ਛੇ ਕਿਲੋ ਦੁੱਧ। ਬਾਕੀ ਚੋਣ ਚਾਣ ਚੌਂ ਥਣਾਂ ਦੀ ਪੂਰੀ ਤਸੱਲੀ ਆ ਜੀ।
ਵੀਰੇ ਭੂਰ ਛਿੱਟੇ ਦੀ ਗਰੰਟੀ ਆਪਣੀ ਫੁੱਲ, ਜੇ ਮੈਂ ਛਿੱਟਾ ਮਾਰੇ ਚੋਣ ਵੀ ਫਿਰ ਐ ਪੋਲੀ।
ਲੈ ਵੀ ਲਓ ਦੋਸਤੋ, ਤੋਕੜ ਗੱਭਣ ਮੱਝਾਂ ਦੇ ਵੀ ਵੀਰ ਕਾਫੀ ਫੋਨ ਕਰਦੇ ਰਹਿੰਦੇ ਆ ਵੀ ਚੌਵੀ ਘੰਟੇ ਵੀ ਕੋਈ ਨਾ ਕੋਈ ਪਸ਼ੂ ਕੋਈ ਲੱਭੇ ਤਾਂ ਜ਼ਰੂਰ ਸਾਹਮਣੇ ਪੇਸ਼ ਕਰੀਏ। ਤੇ ਤੋਕੜ ਗੱਭਣ ਇਹ ਮੱਝ ਚੌਥੇ ਸੂਬੇ ਲਈ ਗੱਭਣ, ਤਿੰਨ ਮਹੀਨੇ ਦੀ ਚੈੱਕ ਪਾਸ।
ਅੱਛਾ ਲੈ ਵੀ ਅਮਰਤ, ਆਪਣੇ ਕੋਲ ਵੈਸੇ ਕਿੰਨੇ ਕੁ ਟਾਈਮ ਹੋ ਗਿਆ ਇਹਨੂੰ ਆਈ ਨੂੰ?
ਵੀਰੇ ਅੱਜ ਆਪਣੇ ਕੋਲੇ ਚੌਥਾ ਦਿਨ ਆ ਇਹਨੂੰ।
ਅੱਛਾ, ਚੌਥਾ ਦਿਨ।
ਹਾਂ, ਮਤਲਬ ਇੱਕ ਦਿਨ ਆਪਣੇ ਤੋਂ ਇਹਨੇ ਆ ਕੇ ਕੀਤਾ, ਪਰ ਟੀਕਾ ਨਹੀਂ ਲਾਇਆ, ਅੱਠੀ ਵਾਰੀ ਚੋਲੀ ਸੀ ਤੇ ਮੁੜ ਕੇ ਦੋ।
ਠੀਕ ਹੈ। ਮਤਲਬ ਕਿ ਅੱਠ ਸੱਤ ਡੰਗ ਆਪਾਂ ਚਵਾਈ ਕਰ ਲਈ ਇਹਦੀ ਵੀ ਛੇ ਕਿਲੋ ਦੁੱਧ ਨੈਟ।
ਹਾਂ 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 ਵੀਰੇ, ਦੋ ਟਾਈਮ ਆਪਦੀ ਆਪਣੀ ਤਸੱਲੀ ਕਰੇ, ਕਿਹੜੀ ਚੋਈ ਜਾਣੀ ਜਿਹੜੀ ਸੂਈ ਸਵਾਈ।
ਬਿਲਕੁਲ ਬਿਲਕੁਲ। ਤੇ ਇਹ ਅੱਜ
ਕਾਇਓ ਸੂਏ ਨਗ ਪਾਈਦੇ ਆ ਕਿ ਚੱਲ ਸੌਖਾ ਹੋ ਜਾਂਦਾ ਗਾਹਕ ਨੂੰ।
ਹੂੰ ਇਹ ਅੱਜ ਆਪਾਂ ਕਿੰਨੇ ਦੀ ਦੇ ਦਾਂਗੇ?
ਵੀਰੇ ਮੈਂ ਤੇ ਤੈਨੂੰ ਪਤਾ ਜੇ ਤਿਆਰ ਹੁੰਦੀ ਅਸੀਂ ਪਚਾਸੀ ਹਜ਼ਾਰ ਰੁਪਏ ਦੀ, ਹੁਣ ਪਚਵੰਜਾ ਹਜ਼ਾਰ ਦੀ ਦੇਣੀ ਆ ਆਪਾਂ।
ਹਾਂ, ਪਚਵੰਜਾ ਦੇ ਵੀ ਹਾਂ ਨਾ ਲਾਸਟ ਹੀ।
ਆਹੋ, ਜਿਹੜੀ ਲਾਸਟ। ਹਾਂ, ਉਹ ਚੋਂ ਛੋਟ ਛੱਪਾ ਥੋੜਾ ਬਹੁਤਾ ਹੀ ਕਰਨਾ, ਪੰਜ ਚਾਰ ਸੌ ਜ਼ਿਆਦਾ ਨਹੀਂ।
ਲਓ ਵੀ ਲਓ ਦੋਸਤੋ, ਤੋਕੜ ਗੱਬਣ ਇਹ ਮੱਝ ਤੇ ਪਚਵੰਜਾ ਹਜ਼ਾਰ ਦੀ ਮਿਲ ਜੂਗੀ। ਠੀਕ ਹੈ ਜੀ। ਤੇ ਬਾਕੀ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਤੋਕੜ ਗੱਬਣ ਮੱਝਾਂ ਦੇ ਰੇਟ ਵੀ ਸੱਜਰ ਮੱਝਾਂ ਦੇ ਬਰਾਬਰ ਹੋਏ ਪਏ ਨੇ ਵੈਸੇ। ਬਾਕੀ ਇਹ ਤਾਂ ਜਿਹੜੀ ਤੁਹਾਨੂੰ ਦੋਸਤੋ ਅੱਜ ਇਹ ਪਚਵੰਜਾ ਦੀ ਮਿਲ ਜੂਗੀ। ਠੀਕ ਆ।
ਹਾਂਜੀ।
ਬਾਕੀ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਥੋੜ੍ਹਾ ਹੋਰ ਨੇੜਿਓਂ ਦਿਖਾ ਦਈਏ। ਆਹ ਲਓ ਜੀ, ਮੱਥੇ ਬੱਲ ਆ, ਸਿੰਗ ਸੁੰਗ ਪੂਰੇ ਗੁਲਾਈ ਦੇ ਵਿੱਚ, ਤੇ ਜਿੰਨੀ ਵੀ ਆ ਕਰਮ ਵਾਲੀ ਸੰਭੀ ਸੁੰਭੀ ਪੂਰੀ ਆ।
ਹੂੰ
ਠੀਕ ਆ।
ਹਾਂਜੀ।
ਹਾਂ
ਕਿਉਂਕਿ ਲਵੇਰੀ ਮੱਝ ਵੀਰੇ ਦੁੱਧ ਨੇ ਮਿੱਠੀ ਜਿੰਨੀ ਕੁ ਇਹਨੇ ਦੇਈ ਜਾਣਾ, ਦੋ ਤਿੰਨ ਮਹੀਨੇ ਹੋਰ ਮਿਲੂਗੀ ਚਾਰ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਅੱਛਾ ਅਮਰਤ, ਇਸ ਤੋਂ ਬਾਅਦ ਆਪਾਂ ਕੀ ਵਿਖਾਉਣਾ ਪਸ਼ੂ?
ਇੱਕ ਗਾਂ ਵੀਰੇ ਬਾਹਰ
ਆਓ ਜੀ, ਇੱਕ ਲਾਸਟ ਵਿੱਚ ਦੋਸਤੋ ਵੈੜ ਤੁਹਾਨੂੰ ਦਿਖਾ ਦਿੰਨੇ ਆ ਹੋਰ। ਜਰਸੀ ਹੈ ਕਿਆ ਆ ਜਿਹੜੀ?
ਆਏ ਆ ਵੀਰੇ ਆ।
ਅੱਛਾ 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 ਅਮਰਤ, ਹਾਂ
ਦੁੱਧ ਬਾਰਾਂ ਕਿਲੋ ਹੈਗਾ ਵੀਰੇ, ਪਰ ਹਿਲਦੀ ਆ ਏ, ਮਤਲਬ ਇੱਕ ਹੱਥ ਨਾਲ ਚੋਣੀ ਪੈਂਦੀ ਲੱਤਾਂ, ਮਤਲਬ ਲੱਤਾਂ ਨਹੀਂ ਮਾਰਦੀ, ਹੱਥ ਲੱਤ ਲਾਉਣ ਦੀ।
ਹਿੱਲਦੀ ਕਿਵੇਂ? ਅੱਛਾ ਅੱਛਾ ਅੱਛਾ। ਹੂੰ ਮਤਲਬ ਐ ਨਾ ਵੀ ਬਾਲਟੀ ਪਿੱਛੇ ਬਾਲਟੀ ਪਿੱਛੇ ਰੱਖ ਲਓ ਤੇ ਜਾਂ ਉਹ ਗੜਵੀ ਫੜ ਕੇ ਜਾਂ ਜੱਗ ਫੜ ਕੇ ਕੋਲੇ ਹੈ।
ਹਾਂ, ਦੋ ਹੱਥਾਂ ਨਾਲ ਨਹੀਂ ਚੋਣ ਦਿੰਦੀ ਐਵੇਂ ਤੁਹਾਨੂੰ ਮੈਂ। ਬਸ ਬਸ, ਕਿਉਂਕਿ ਮੁੜ ਕੇ ਕੱਲ ਨੂੰ ਵੀਰ ਇੱਥੇ ਆ ਗਿਆ ਕੇ ਦੱਸਿਆ ਨੀ ਨਾ।
ਹੈਂ। ਠੀਕ ਹੈ।
ਹਾਂ, ਲੱਤ ਲਾਉਣ ਦੀ ਵਾਦੀ ਕਿਸੇ ਨੇ ਸ਼ੁਰੂ ਤੋਂ ਇੱਕ ਹੱਥ ਨਾਲ ਚੋਈ ਮੈਨੂੰ ਯਾਦ ਦੀ ਤਾਂ ਹੀ ਕਰਦੀ ਵੀਰੇ।
ਮਤਲਬ ਕਿ ਥੋੜ੍ਹੀ ਥੋੜ੍ਹੀ ਲੱਤ ਲਾਉਣ ਦੀ ਹੈਗੀ ਹੈ ਹੈਬਿਟ ਇਹਨੂੰ। ਠੀਕ ਆ। ਵੈਸੇ ਕੱਦ ਕੁੱਦ ਵੱਡਾ ਪੂਰਾ ਹਨਾ ਬੈਠ ਦਾ ਹੈ।
ਪੂਰੀ ਵੱਡੀ ਵਹਿੜ ਆ, ਦੁੱਧ ਪੰਦਰਾਂ ਬਾਰਾਂ ਕਿਲੋ ਠੰਡਾ ਦੁੱਧ ਆ ਜਿਹੜਾ ਚੋ ਲੈਣਾ ਕਿਸੇ।
ਦੁੱਧ ਕਿੰਨਾ? ਬਾਰਾਂ ਬਾਰਾਂ ਕਿਲੋ। ਅੱਛਾ, ਸੂਈ ਨੂੰ ਅੱਜ ਸਮਾਂ ਕਿੰਨਾ ਕੁ ਵੈਸੇ?
ਹਾਂ, ਸੂਈ ਨੂੰ ਵੀਰੇ ਇਹਨੂੰ ਦੋ ਢਾਈ ਮਹੀਨੇ ਹੋਈ ਚੱਲੇ ਹੋਣਗੇ ਤੇ ਫੇਰ ਹੀ ਆ।
ਹਾਂ ਬਿਲਕੁਲ ਬਿਲਕੁਲ। ਇਸੇ ਤਰ੍ਹਾਂ ਮਤਲਬ ਕਿ ਥਾਪੀ ਤੇ ਬਹਿ ਕੇ।
ਹੂੰ, ਨਹੀਂ ਵੰਡ ਪਾ ਕੇ ਤੇ ਬਹਿ ਜਾਣਾ ਥੱਲੇ।
ਠੀਕ ਹੈ ਠੀਕ ਹੈ।
ਹਾਂ, ਚੰਗੀ ਚੋਣ ਬਹੁਤ ਨਿੱਗਰ ਆ।
ਲਓ ਦੋਸਤੋ, ਇਹ ਵੈੜ ਵੀ ਵਿਕਾਊ ਆ ਅਮਰਤ ਬਾਈ ਦੇ ਕੋਲ। ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਢਾਈ ਕੁ ਮਹੀਨੇ, ਦੋ ਢਾਈ ਮਹੀਨੇ, ਕੋਈ ਤਿੰਨ ਵੀ ਮੰਨ ਲਏ।
ਕੱਦ ਕੁੱਦ
ਬਾਕੀ ਕੱਦ ਵੇਖੋ।
ਬਾਰਾਂ ਕਿਲੋ ਦੁੱਧ ਵੀਰੇ ਪੱਕਾ ਨੈਟ ਜਿਹੜਾ ਚੋ ਲੈਣਾ।
ਠੀਕ ਹੈ ਜੀ। ਕੱਦ ਫੁੱਲ ਵੱਡਾ ਕੱਦ ਆ, ਬੋਦੀ ਵਾਲੀ ਵੈੜ ਆ, ਛੋਟਾ ਜਿਹਾ ਬਿਲਕੁਲ ਕੰਨ ਹੈ ਵੀ ਇੱਕ ਰੰਗ ਕਾਲੀ ਆ, ਹਵਾਨੇ ਲੇਵੇ ਤੇ ਬਹੁਤ ਸਪੋਰਟ ਤੇ ਜਾਂ ਹਵਾਨਾ ਲੇਵਾ ਵਾਈਟ ਆ, ਬਾਕੀ ਓਵਰਆਲ ਸਾਰੀ ਬਲੈਕ।
ਹਾਂ ਹੂੰ, ਮਾੜਾ ਜਿਹਾ ਕੰਨਾ ਵੀ ਭਾਂਦੀ ਖੋਲ ਕੇ ਤੋੜ ਕੇ ਵਿਖਾ ਦਿੰਨੇ, ਕਿਉਂਕਿ ਵੀਰੇ ਦੂਰੋਂ ਚੱਲ।
ਹਾਂ ਹਾਂ, ਤੋਰ ਗਏ ਤੋਰ ਗਏ। ਇੱਕ ਬਹਿਣੀ ਵਾਲਾ ਭੰਨਦੀ ਨਾ।
ਹਾਂਜੀ ਹਾਂਜੀ, ਦੁੱਧ ਬਰੋਬਰ ਆ।
ਹਾਂ ਅੱਛਾ, ਦੋ ਧਾਰਾਂ ਦੇ ਵਿੱਚ ਕੋਈ ਫਰਕ ਇੱਧਰਲੇ ਥਾਂ ਤੋਂ ਉੱਧਰਲੇ?
ਨਾ ਨਾ ਵੀਰੇ, ਧਾਰ ਦਾ ਨਹੀਂ ਫਰਕ, ਪਰ ਕੰਨਾ ਭਾਂਦੀ ਆ।
ਠੀਕ ਹੈ ਜੀ। ਇੱਕ ਸਾਈਡ ਦੋਸਤੋ ਰੱਖਦੀ ਆ, ਇੱਕ ਬਹਿਣੀ ਵਾਲੀ ਜਿਹੜੀ ਸਾਈਡ ਆ ਤੁਸੀਂ ਵੇਖੋਗੇ। ਠੀਕ ਹੈ ਜੀ। ਤੇ ਬਾਕੀ ਧਾਰਾਂ ਦੇ ਵਿੱਚ ਕੋਈ ਫਰਕ ਨਹੀਂਗਾ। ਬਾਰਾਂ ਕਿਲੋ ਦੁੱਧ ਉਹ ਤੁਸੀਂ ਬਿਲਕੁਲ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਆਪਣਾ ਚੋਕੇ ਤਸੱਲੀ ਕਰ ਸਕਦੇ ਜੇ। ਕੱਦ ਅਮਰਤ ਸਿੰਘ ਡਾਢਾ ਆਂਦਾ ਹੈ।
ਬੋਰੀ ਵੱਡੀ ਵਹਿੜ ਆ ਵੀਰੇ।
ਹਾਂ ਹੂੰ
ਗਾਂ ਜਿੰਨੀ ਵੀ ਉਹ ਚੰਗੀ ਆ, ਸਿਰਫ ਇਹੋ ਆਦਤ ਆ ਥੋੜੀ ਜਿਹੀ, ਕਿਉਂਕਿ ਆਪਾਂ ਕੱਲ ਨੂੰ ਆ ਲਾਮਾ ਨਹੀਂ ਲੈਣਾ।
ਬਿਲਕੁਲ ਬਿਲਕੁਲ ਬਿਲਕੁਲ।
ਜਿਹੜਾ ਵੀਰ ਮੇਰਾ ਇੱਥੇ ਆ ਕੇ ਚੋ ਕੇ ਤਸੱਲੀ ਕਰ ਲੇ,
ਲਓ ਜੀ। ਸੋ ਦੋਸਤੋ ਇਹ ਵੈੜ ਆ, ਪੂਰੀ ਡਿਟੇਲ ਤੁਹਾਨੂੰ ਮਿਲ ਹੀ ਗਈ ਆ। ਬਾਕੀ ਬਾਰਾਂ ਕਿਲੋ ਦੁੱਧ ਆ, ਜਿਹੜਾ ਕੋਈ ਵੀਰ ਅੱਗੇ ਲੈ ਕੇ ਜਾਣਾ ਚਾਹੂਗਾ ਉਹ ਇੱਕ ਵਾਰੀ ਤਸੱਲੀ ਨਾਲ ਡਿਟੇਲ ਜ਼ਰੂਰ ਸੁਣ ਲਿਓ, ਠੀਕ ਆ।
ਚੋ ਕੇ ਖੜੇ ਵੀਰੇ। ਕਿਹੜੀ ਸੂਈ ਸਵਾਈ ਵੈੜ ਆ, ਇਹ ਕਿਹੜਾ ਗੱਬਣ ਆ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ, ਕਿਉਂਕਿ ਪੈਸੇ ਲਾਉਣੇ ਕੋਈ ਵੀਰ ਨੇ ਵੀਰੇ, ਮੁੱਲ ਜੋ ਮਰਜ਼ੀ ਕਰੀਏ ਤੀਹ ਹਜ਼ਾਰ ਦੀ ਹਾਂ ਨਾ ਹੀ ਆ, ਉਹ ਚੋਂ ਛੋਟ ਵੀ ਨਹੀਂ ਕਰਨੀ, ਇੰਨੇ ਲੈਣੇ ਹੀ ਆਪਾਂ ਜਿਹੜੇ।
ਤੇ ਇਹ ਕਿੱਥੋਂ ਤੱਕ ਦੇ ਦੇਣੀ ਹੈ ਬਾਈ? ਤੀਹ ਹਜ਼ਾਰ ਦੀ। ਕਿਉਂ ਛੋਟ ਕਿਉਂ ਨਹੀਂ ਕਰਨੀ?
ਨਹੀਂ ਜੀ, ਜੱਸ ਨੂੰ ਹੀ ਦੱਸਤਾ ਆਪਾਂ, ਆਹੋ ਛੋਟ ਸਮਝ ਲੈ ਕੋਈ ਵੀ ਉਤਲੇ ਜਾਏ।
ਲੈ ਵੀ ਛੋਟ ਵੈਸੇ ਦੋਸਤੋ ਵੀਰਾਂ ਦਾ ਨਹੀਂ ਕਰਨੀ, ਪਰ ਹੋ ਜੂਗੀ, ਕੋਈ ਵੀਰ ਆਇਓ, ਠੀਕ ਹੈ।
ਪਰ ਲੱਤ ਲਾਉਂਦੀ ਆ ਵੀਰ ਮੇਰਾ, ਕੱਲ ਨੂੰ ਨਹੀਂ ਲਾਮਾ ਲੈਣਾ ਕੋਈ ਵੀ ਇੱਥੇ ਆ ਕੇ ਚੋਲੇ।
ਨਹੀਂ ਲੱਤ ਲਾਉਂਦੀ ਫਿਰ ਛੋਟ ਥੋੜੀ ਖੁੱਲੀ ਚਾਹੀਦੀ ਕਰਨੀ ਤੇ ਹੈ।
ਹੈਂ ਨਹੀਂ ਵੀਰੇ, ਤੈਨੂੰ ਪਤਾ ਹੈ ਵੈੜ ਵੱਡੀ ਆ, ਦੁੱਧ ਉਹਦੇ ਹਿਸਾਬ ਨਾਲ ਮਹਿੰਗੀ ਜ਼ਿਆਦਾ
ਲੈ ਵੀ ਸੋ ਦੋਸਤੋ ਇਹ ਗੱਲਾਂ ਬਾਤਾਂ ਨੇ, ਪਰ ਛੋਟ ਸਾਰੇ ਪਸ਼ੂਆਂ ਦੇ ਵਿੱਚੋਂ ਕੋਈ ਵੀਰ ਆਵੇ ਆਪਦਾ ਸੌਦਾ ਕਰਿਓ, ਛੋਟ ਹੋ ਜੂਗੀ ਮੌਕੇ ਤੇ, ਥੋੜਾ ਬਹੁਤਾ ਜੋ ਵੀ ਮਾਨਤਾਨ ਬਣਿਆ। ਇਹ ਟੋਟਲ ਅੱਜ ਤੁਹਾਨੂੰ ਜਿਹੜੇ ਛੇ ਨਗ ਦਿਖਾਉਣੇ ਸੀ ਆਪਾਂ, ਤਿੰਨ ਚਾਰ ਵਹਿੜਾਂ ਦਿਖਾਤੀਆਂ ਨੇ ਤੇ ਦੋ ਮੱਝਾਂ ਦਿਖਾਤੀਆਂ। ਪਸ਼ੂ ਸਾਰੇ ਸੂਏ ਸੁਬਾਏ ਆ, ਦੁੱਧ ਤੇ ਚੱਲਦੇ ਨੇ, ਇਸ ਕਰਕੇ ਕੋਈ ਵੀਰ ਬੇਝਿਜਕ ਆਪਣਾ ਚੋ ਕੇ ਤਸੱਲੀ ਕਰ ਲਵੇ, ਕੋਈ ਇਹ ਤਿੱਪਣ ਵਾਲੀ ਤਾਂ ਗੱਲ ਨਹੀਂ ਹੈਗੀ।
ਆਪਦੀ। ਬਸ ਬਸ
ਆਪਦੇ ਚੋ ਕੇ ਤਸੱਲੀ ਨਾਲ ਭਰਾ ਕੇ ਦੁੱਧ ਕੋਈ ਦੋ ਚਾਰ ਪੰਜ ਸੱਤ ਕਿਲੋ ਚੋ ਕੇ ਇੱਕ ਡੰਗ ਦਾ ਆਪਦੀ ਤਸੱਲੀ ਕਰੋ। ਹਰ ਵਾਰੀ ਆਪਾਂ ਕਹਿੰਦੇ ਆ। ਤੇ ਅਮਰਤ ਹੋਰ ਵੀਰੇ ਗੱਲਬਾਤ ਤੇ ਨੰਬਰ ਬੋਲ ਦਈਏ ਇੱਕ ਵਾਰੀ ਫਿਰ।
ਬਸ ਵੀਰੇ, ਓਕੇ ਆ। ਨੰਬਰ ਆਪਣਾ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ, ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ, ਦੋ ਤੇ WhatsApp ਚੱਲਦਾ।
ਹਾਂਜੀ
ਕਿਉਂਕਿ ਸੂਏ ਸਵਾਏ ਡੰਗਰ ਆ, ਜਿਹੜਾ ਵੀਰ ਮੇਰਾ ਆਨਲਾਈਨ ਸਰੂ ਉਹਦੀ ਫੁੱਲ ਗਰੰਟੀ ਹੋਊਗਾ, ਜਿਹੜਾ ਇੱਥੇ ਆ ਕੇ ਚੋ ਕੇ ਆਪਦੀ ਤਸੱਲੀ ਕਰ ਗਿਆ ਉਹਦੀ ਕੋਈ ਗਰੰਟੀ ਨਹੀਂ ਹੈ ਨਾ ਵੀਰੇ।
ਠੀਕ ਹੈ, ਬਿਲਕੁਲ ਜੀ ਬਿਲਕੁਲ,
ਹਾਂ, ਕਿਉਂਕਿ ਆਪਾਂ ਸੂਏ ਨਗ ਪਾਏ ਆ, ਕੋਈ ਗੱਬਣ ਨਹੀਂ ਆ, ਥਣ ਦੀ ਵਾਧ ਘਾਟ ਦੀ ਗਰੰਟੀ ਹੋਊਗੀ, ਪੂਰ ਛਿੱਟੇ ਦੀ ਗਰੰਟੀ, ਜਿਹੜਾ ਆਨਲਾਈਨ ਸੌਦਾ ਕਰੂ ਆਪਣੇ ਦਾ।
ਗਰੰਟੀ ਹੈਗੀ।
ਪਰ ਤੇ ਜਿਹੜਾ ਮਤਲਬ ਇੱਥੇ ਚੋ ਕੇ ਤਸੱਲੀ ਕਰ ਗਿਆ ਉਹਦੀ ਕੋਈ ਗਰੰਟੀ ਨਹੀਂ ਵੀਰੇ, ਹਨਾ।
ਹਾਂ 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 ਚਲੋ ਉਹ ਤਾਂ ਆਪਦੇ ਆਪ ਹੀ ਗਰੰਟੀ ਹੈ ਫਿਰ, ਉਹ ਆਪ ਦਾ ਵੀਰ ਆਪ ਜਾਣੀ ਜਾਣਾ।
ਬਸ ਕਿਉਂਕਿ ਆਪਾਂ ਕਿਹੜੀਆਂ ਅੱਗੋਂ ਲਿਆਂਦੀਆਂ, ਆਪਣੇ ਕੋਲੇ ਦੋ ਦਿਨ ਰਹੀਆਂ, ਤਿੰਨ ਦਿਨ ਰਹੀਆਂ, ਆਪਾਂ ਤਸੱਲੀ ਕਰਕੇ ਲਿਆਈਦੀ।
ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ ਫਿਲਹਾਲ ਅੱਜ ਇਸ ਕਵਰੇਜ ਵਿੱਚ ਇੰਨਾ ਕੁ ਸੀਗਾ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਤੇ ਜਿਹੜੇ ਵੀਰ ਵੀਡੀਓ ਦੇਖ ਰਹੇ ਆ ਸਾਰਿਆਂ ਦਾ ਧੰਨਵਾਦ ਜੀ।